ਪੰਜਾਬ ਪੁਲਿਸ ਆਈ ਐਕਸ਼ਨ ਵਿੱਚ, ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰਨ ਵਾਲੇ ਹੋ ਜਾਓ ਸਾਵਧਾਨ। ਸੰਗਰੂਰ ਜ਼ਿਲ੍ਹੇ 'ਚ ਬਹੁਤ ਸਾਰੇ ਬੁਲਟ ਮੋਟਰਸਾਈਕਲ ਅਜਿਹੇ ਸਨ ਜੋ ਪਟਾਕੇ ਮਾਰਦੇ ਨੇ। ਟ੍ਰੈਫਿਕ ਪੁਲਿਸ ਸੰਗਰੂਰ ਨੇ 100 ਦੇ ਕਰੀਬ ਬੁਲਟ ਮੋਟਰਸਾਈਕਲਾਂ ਦੇ ਸਾਇਲੈਂਸਰ ਜ਼ਬਤ ਕਰ ਲਿੱਤੇ ਤੇ ਉਹਨਾਂ ਦਾ ਚਲਾਨ ਵੀ ਕੀਤਾ ਗਿਆ।
ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ, ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ। ਤੇ ਹੁਣ ਉਸ ਤੋਂ ਬਾਅਦ ਅਸੀਂ ਮਾਣਯੋਗ SSP ਸਾਹਿਬ ਸੰਗਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ, ਆਈਲੈਟਸ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ, ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ। ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਅਤੇ ਉਹਨਾਂ ਦੇ ਮਾਪਿਆਂ ਨੂੰ, ਟੀਚਰ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿਨ੍ਹਾਂ ਕੋਲ ਬੁਲਟ ਮੋਟਰਸਾਈਕਲ ਨੇਗੇ, ਜਿਹੜੇ ਕੰਪਨੀ ਮਨਜ਼ੂਰਸ਼ੁਦਾ ਸਲੈਂਸਰ ਨੇ ਉਹੀ ਲਾਉਣ, ਜਿਹੜੇ ਡੁਪਲੀਕੇਟ ਸਲੈਂਸਰ ਨੇ ਸਾਡੇ ਕੋਲ ਲੈ ਕੇ ਆਉਣ ਅਤੇ ਓਰੀਜਨਲ ਆਪਣਾ ਲਾ ਕੇ ਦਿਖਾ ਕੇ ਜਾਣ। ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ। ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ। ਕਰੀਬ ਸਾਡੇ ਕੋਲ 40-50 ਲੋਕ ਆਪ ਆ ਕੇ ਸਲੈਂਸਰ ਲਹਾ ਕੇ ਗਏ ਨੇ, ਜਿਸ ਸੰਬੰਧੀ ਅਸੀਂ ਇਹ ਅੱਜ ਕਾਨਫਰੰਸ ਰੱਖੀ।
ਸ਼ਰਮਾ ਜੀ, ਇਹ ਗੱਲ ਕਰੀ ਜਾਵੇ, ਪੁਲਿਸ ਇੰਨੀ ਸਖਤੀ ਕਰਨ ਦੇ ਬਾਵਜੂਦ, ਸਮਝਾਉਣ ਦੇ ਬਾਵਜੂਦ ਫਿਰ ਵੀ ਲੋਕ ਨੇ ਜਿਹੜੇ ਹੁੱਲੜਬਾਜ਼ੀ ਕਰਨ ਤੋਂ ਨਹੀਂ ਹਟ ਰਹੇ।
ਨਹੀਂ ਨਹੀਂ, ਲੋਕਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ। ਅਸੀਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਦੇ ਕੋਲ ਹੋਰ ਵੀ ਉਹ ਲਹਾ ਕੇ ਜਾਣ, ਕਿਉਂਕਿ ਜਿਹੜਾ ਬੁਲਟ ਮੋਟਰਸਾਈਕਲ ਆ, ਇਹਨਾਂ ਦਾ ਜਿਹੜਾ ਸਲੈਂਸਰ ਹੈਗਾ ਕੰਪਨੀ ਵੱਲੋਂ, ਇੰਜੀਨੀਅਰ ਵੱਲੋਂ ਤਿਆਰ ਕਰਕੇ ਹੀ ਲੱਗਦਾ ਕਿ ਉਹ ਬਹੁਤ ਸੋਲਡ ਉਹ ਸਲੈਂਸਰ ਨੇ, ਉਹਦੀ ਆਵਾਜ਼ ਨਹੀਂ ਹੁੰਦੀ, ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ। ਜਿਹੜੇ ਇਹ ਡੁਪਲੀਕੇਟ ਨੇ, ਇਹ ਮੋਟਰਸਾਈਕਲ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੁੱਚ ਬੰਦ ਕਰ ਦੇਣ, ਤੇਲ ਬੰਦ ਹੋ ਜਾਂਦਾ। ਉਹ ਜਦੋਂ ਸੁੱਚ ਨੂੰ ਲਾਉਂਦੇ ਨੇ, ਉਹ ਤੇਲ ਦਾ ਪੜਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰ ਆ ਫਟ ਜਾਂਦਾ, ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ। ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ। ਅਤੇ ਅਸੀਂ ਫੇਰ ਅਪੀਲ ਕਰਦੇ ਹਾਂ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ, ਉਹ ਲਹਾਉਣ, ਓਰੀਜਨਲ ਲਾਉਣ।